ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੱਤਣਾਂ ਤੋਂ ਪਾਰ ਦੇ ਵਿੱਚ ਤੇ ਸਾਡਾ ਪ੍ਰੋਗਰਾਮ ਦਿਲ ਦੀਆਂ ਗੱਲਾਂ। ਮੈਂ ਕੁਲਵੀਰ ਸਿੰਘ ਤੇ ਨਾਲ ਮੇਰੇ ਬਾਈ ਸੁਖਦੇਵ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਬਾਈ ਗੱਲ ਆਪਾਂ ਕਰਦੇ ਸੀ ਨਾ ਇੱਕ ਦਿਨ, ਮੈਂ ਅਫਵਾਹਾਂ ਕਿਵੇਂ ਬਣਦੀਆਂ, ਵੀ ਅਫਵਾਹ ਕਿਵੇਂ ਫੈਲਦੀ ਹੈ, ਵੀ ਕਈ ਗੱਲਾਂ ਜਿਵੇਂ ਹੁੰਦੀਆਂ ਨਹੀਂ ਜਾਂ ਉਹਨਾਂ ਦਾ ਪਿੱਛੇ ਕੋਈ ਕਾਰਨ ਹੋਰ ਹੁੰਦਾ ਤੇ ਉਹ ਬਣ ਹੋਰ ਜਾਂਦੀਆਂ।
ਹਾਂ।
ਸਾਡੇ ਨਾ ਮੈਂ ਪੁਰਾਣੇ ਪੁਰਾਣੇ ਬਜ਼ੁਰਗਾਂ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਐਂ ਗੱਲਾਂ ਕਰਦੇ ਸੀ, ਕਹਿੰਦੇ ਵੀ ਜਿਵੇਂ ਬੰਦੇ ਨਾ ਅਫੀਮ ਵੇਚਦੇ ਸੀਗੇ, ਹਨਾ, ਅਫੀਮ ਦਾ ਕੰਮ ਕਰਦੇ ਸੀਗੇ। ਉਹ ਨਾ ਕਿਤੇ ਐਂ ਉਹਨਾਂ ਨੇ ਡਿਲੀਵਰੀ ਦੇਣੀ ਸੀ ਅੱਗੇ, ਹੁਣ ਰਾਤ ਨੂੰ ਤੁਰ ਤਰ ਕੇ ਜਾਂਦੇ ਸੀਗੇ ਤੇ ਮੂਹਰੇ ਨਹਿਰ ਦਾ ਪੁਲ ਪੈਂਦਾ ਸੀ ਤੇ ਨਹਿਰ ਦੇ ਪੁਲ ਤੇ ਨਾਕਾ ਲੱਗਦਾ ਹੁੰਦਾ ਸੀ ਪੁਲਿਸ ਦਾ। ਤੇ ਉਹਨਾਂ ਨੇ ਇੱਕ ਜਣੇ ਨੂੰ ਵੀ, ਕਿਉਂਕਿ ਬੰਦੇ ਉਹ ਵੀ ਚੁਸਤ ਹੁੰਦੇ ਸੀ, ਕਹਿੰਦੇ ਹੁੰਦੇ ਆ ਵੀ ਜਿਹੜਾ ਚੋਰ ਹੋਵੇ ਸਾਰਿਆਂ ਨਾਲੋਂ ਵੱਧ ਦਿਮਾਗੀ ਹੁੰਦਾ, ਸਮਗਲਰ ਹੁੰਦਾ ਸਾਰਿਆਂ ਨਾਲੋਂ ਵੱਧ, ਉਹਦਾ ਜਿਵੇਂ ਦਿਮਾਗ ਜਿਹੜਾ ਤਕੜੇ ਹੁੰਦੇ ਆ, ਦਿਲ ਦੇ ਦਿਮਾਗ ਦੇ ਚੱਲਦਾ ਕੰਮ ਵੀ ਇਹਨਾਂ ਦਾ, ਕਿਉਂਕਿ ਦਿਮਾਗ ਦੇ ਸਿਰ ਤੇ ਆ ਵੀ ਹਰੇਕ ਮਿਹਨਤ ਕਰਨੀ ਇੱਕ, ਹਾਂ, ਹੱਥ ਨੂੰ ਫੜੇ ਜਾਣ।
ਹਾਂ। ਹਾਂ, ਇਹ ਤਾਂ ਗੱਲ ਹੈਗੀ। ਹਾਂ, ਉਹ ਤਾਂ ਆਥਣ ਨੂੰ ਫੜੇ ਜਾਣ। ਹਾਂ।
ਚੋਰ ਸਮਗਲਰ ਹੋਏ, ਕਹਿੰਦੇ ਇਹਨਾਂ ਦਾ ਦਿਮਾਗ ਸਾਰਿਆਂ ਨਾਲੋਂ ਤੇਜ਼ ਹੁੰਦਾ।
ਹਾਂ। ਹਾਂ।
ਤੇ ਉਹਨਾਂ ਨੇ ਇੱਕ ਬੰਦਾ ਉਹਨਾਂ ਦਾ ਮੂਹਰੇ ਰੱਖਿਆ ਵਾ ਸੀਗਾ, ਵੰਡ ਕਾਲੀ।
ਚੋਰ ਨਾਲੋਂ ਪੰਡ ਕਾਹਲੀ, ਐਵੇਂ ਕਹਿੰਦੇ ਹੁੰਦੇ ਆ ਪੁਰਾਣੇ ਸਮੇਂ 'ਚ।
ਤੇ ਇੱਕ ਜਣਾ ਉਹਨਾਂ ਦਾ ਮੂਹਰੇ ਸੀਗਾ, ਦੇਖਣ ਗਿਆ, ਉਹ ਕਹਿੰਦਾ ਵੀ ਨਾਕਾ ਲੱਗਿਆ ਪੁਲ ਤੇ।
ਹੂੰ।
ਉਹ ਕਹਿੰਦੇ ਹੁਣ ਕੀ ਕਰੀਏ? ਹੁਣ ਕਹਿੰਦੇ ਆਪਾਂ ਐਂ ਕਰੋ, ਉੱਥੇ ਨਾ ਜਿਵੇਂ ਹੁਣ ਸਿਆਲਾਂ ਦੀ ਰੁੱਤ ਸੀਗੀ ਆ, ਜਨਵਰੀ ਮਹੀਨਾ ਹੁੰਦਾ ਜਦੋਂ ਕਣਕਾਂ ਨੂੰ ਪਾਣੀ ਲੱਗਦੇ ਆ, ਤੇ ਮਟੀਆਂ ਨਹੀਂ ਹੁੰਦੀਆਂ ਪਿੰਡਾਂ 'ਚ ਬਣੀਆਂ, ਖੇਤਾਂ 'ਚ ਮੱਟ ਬਣੇ, ਤੇ ਉਹ ਮਟਾਂ 'ਚ ਵੜ ਕੇ ਬਹਿ ਗਏ ਵੀ ਚੱਲ ਜਦੋਂ ਦਿਨ ਚੜੂਗਾ ਤੇ ਉੱਥੋਂ ਨਿਕਲ ਜਾਂਗੇ।
ਹਾਂ। ਮਟ ਬਣੇ ਹੁੰਦੇ ਆ। ਹਾਂ ਹਾਂ ਹਾਂ। ਹਾਂ।
ਜਦੋਂ 4 ਕੁ ਵਜੇ ਮੋਸਟਲੀ ਜਿਵੇਂ ਆਲੇ ਦੁਆਲੇ ਪਿੰਡਾਂ ਦੇ ਸਪੀਕਰ ਬੋਲਣ ਲੱਗ ਜਾਂਦੇ ਆ, ਪਤਾ ਲੱਗ ਜਾਂਦਾ ਵੀ, ਤੇ ਉਹ 4 ਕੁ ਵਜੇ ਨਾਕ ਪੁਲਿਸ ਵਾਲੇ ਵੀ ਨਿਕਲ ਜਾਂਦੇ ਸੀ।
ਹੂੰ।
ਉੱਥੇ ਨਾ ਕੋਈ ਜੱਟ ਜ਼ਿਮੀਂਦਾਰ ਪਾਣੀ ਲਾਉਣ ਆਇਆ ਸੀ ਕਣਕ ਨੂੰ ਸਵੇਰੇ ਸਵੇਰੇ, ਤੇ ਉਹ ਜਦੋਂ ਬਾਹਰ ਨਿਕਲੇ ਹਨਾ ਮੱਟ ਚੋਂ, ਉਹ ਡਰ ਗਿਆ।
ਠੀਕ। ਹਾਂ।
ਉਹਨੇ ਆਖਿਆ ਵੀ ਕਿਤੇ ਸ਼ਹੀਦ ਆ ਗਏ ਵੀ ਯਾਰ, ਇਹ ਤਾਂ ਵੀ ਸਾਡੇ ਬਜ਼ੁਰਗਾਂ ਦੀ ਸਮਾਧ ਆ, ਇਹ ਬੰਦੇ ਨਿਕਲੇ ਵੀ ਬਜ਼ੁਰਗ ਦੇ ਕੇ ਸ਼ਹੀਦ ਨਿਕਲੇ ਆ।
ਬਈ ਸ਼ਹੀਦ ਆ। ਹਾਂ, ਵੀ ਬਜ਼ੁਰਗ ਹੀ ਆ ਗਏ ਸਾਡੇ। ਹਾਂ।
ਉਹ ਬਈ ਡਰ ਕੇ ਭੱਜ ਗਿਆ ਨਾ, ਪਿੰਡ 'ਚ ਰੌਲਾ ਪਾਦਾ, ਸ਼ਹੀਦ ਆ ਗਏ, ਸ਼ਹੀਦ ਆ ਗਏ।
ਹਾਂ। ਹਾਂ।
ਹੁਣ ਸੱਚਾ ਤਾਂ ਉਹ ਵੀ ਆ, ਉਹਨੇ ਬੰਦੇ ਮੱਟ ਚੋਂ ਨਿਕਲਦੇ ਦੇਖੇ, ਜਿਹੜੇ ਮੱਟ ਚੋਂ ਤੜਕੇ ਜਾ
ਉਹ ਵੀ ਆ, ਉਹਨੇ ਬੰਦੇ ਮੱਟ ਚੋਂ ਨਿਕਲਦੇ ਦੇਖੇ, ਉਹ ਵੀ ਤੜਕੇ 4 ਵਜੇ। ਇਹ ਟਾਈਮ ਹੁੰਦਾ ਉਹਨਾਂ ਦਾ, ਦੇਵੀ ਦੇਵਤਿਆਂ ਦਾ।
ਟਾਈਮ ਹੁੰਦਾ। ਹੁਣ ਉਹਨਾਂ ਨੂੰ ਡਰ ਇਹ ਸੀ ਵੀ ਜੇ ਅਸੀਂ ਰੋਕੇ ਜਾਂ ਉਹਨੂੰ ਦੱਸਣ ਲੱਗਿਆ ਲੱਗੂ ਤੁਸੀਂ ਇੱਥੇ ਕੀ ਕਰਦੇ ਸੀ, ਹੁਣ ਆਪ ਚੋਰ ਬੰਦਾ ਹੈ ਨਾ, ਉਹਨਾਂ ਨੂੰ ਵੀ ਡਰ, ਉਹ ਵੀ ਨਿਕਲ ਗਏ।
ਹੂੰ। ਹਾਂ। ਹਾਂ। ਹਾਂ।
ਤੇ ਉਹ ਨਾ ਕਈ ਸਾਲ ਇਹ ਗੱਲ ਚੱਲਦੀ ਰਹੀ ਵੀ ਉਹਨੇ ਬਈ ਯਾਰ ਫਲਾਨੇ ਬੰਦੇ ਨੇ ਸ਼ਹੀਦ ਦੇਖੇ ਆ ਯਾਰ, ਹੁੰਦੇ ਆ ਵੀ, ਜਾਂ ਉਹਨੇ ਦੇਖਿਆ ਨਿਕਲਦੇ, ਯਾਰ ਫਲਾਨਾ ਬੰਦਾ ਪਾਣੀ ਲਾਉਣ ਗਿਆ ਸੀ।
ਬਈ ਉਹਨੇ ਇਸੀ ਦੇਖੇ ਆ। ਹਾਂ ਹਾਂ।
ਵੀ ਕਈ ਸਾਰੇ ਉੱਥੇ ਪਿੰਡਾਂ 'ਚ ਗੱਲ ਚੱਲਦੀ ਰਹੀ।
ਹਾਂ। ਹਾਂ, ਵੀ ਸ਼ਹੀਦ ਫਿਰਦੇ ਆ।
ਤੇ ਮੈਂ ਕਿਹਾ ਵੀ ਸ਼ਹੀਦ ਫਿਰਦੇ ਆ ਕਹਿੰਦੇ।
ਇਹ ਪੁਰਾਣੇ ਸਮਿਆਂ ਦੇ ਵਿੱਚ ਇਹ ਗੱਲਾਂ ਕੁਲਵੀਰ ਬਾਈ ਹੁੰਦੀਆਂ ਸੀ ਹਨਾ।
ਹੈਂ।
ਜਿਵੇਂ ਮੈਂ ਤੁਹਾਨੂੰ ਦੱਸਦਾ ਵੀ ਸਿਵਿਆਂ ਦੇ ਵਿੱਚ ਅੱਗ ਭੱਜੀ ਫਿਰਦੀ ਆ, ਉਹਦਾ ਮੈਂ ਤੁਹਾਨੂੰ ਕਨਸੈਪਟ ਸਮਝਾਉਣਾ ਵੀ ਕੀ ਸੀਗਾ। ਜਿਵੇਂ ਆਪਾਂ ਕਰਦੇ ਆ ਗੱਲ, ਹਨਾ।
ਹਾਂ, ਇਹ ਨਾ ਤੇਰੀ ਗੱਲ ਬਾਈ ਸਹੀ ਆ।
ਹਾਂ।
ਜਿਵੇਂ ਨਾ ਅਸੀਂ ਨਿੱਕੇ ਨਿੱਕੇ ਸੀਗੇ, ਜਿਵੇਂ ਆਮ ਹੀ ਸੁਣਦੇ ਹੁੰਦੇ ਯਾਰ ਵੀ ਰਾਤ ਨੂੰ ਕਿਸੇ ਨੇ ਸਿਵਿਆਂ 'ਚ ਅੱਗ ਮੱਚਦੀ ਦੇਖੀ ਆ, ਤੇ ਪਰ ਪਤਾ ਨਹੀਂ ਸੀ ਵੀ ਜਿਵੇਂ ਆਪ ਉਹ ਚੀਜ਼ ਨੂੰ ਆਪਾਂ ਇਹ ਸਮਝ ਲੈਂਦੇ ਸੀ ਯਾਰ ਵੀ ਕਹਿੰਦੇ ਸੀ ਵੀ ਪ੍ਰੇਤ ਦਾ ਪਹਿਰਾ ਜਾਂ ਭੂਤ ਦਾ ਪਹਿਰਾ ਜੀ, ਉੱਥੇ ਸਿਵਿਆਂ 'ਚ ਅੱਗ ਮੱਚਦੀ।
ਹਾਂ, ਪਤਾ ਨਹੀਂ ਸੀ, ਨਹੀਂ ਹਨਾ ਬਈ ਸੱਚੀ ਆ, ਹਾਂ ਵੀ ਅੱਗ ਮੱਚਦੀ ਆ।
ਉਹ ਦਿਨੇ ਦੀਂਦੀ ਨਹੀਂ ਸੀ, ਰਾਤ ਨੂੰ ਪਤਾ ਲੱਗਦਾ ਸੀ ਤੇ ਕੋਈ ਸਿਵਿਆਂ ਦੇ ਰਾਹ ਜਾਂਦਾ ਨਹੀਂ ਸੀ ਕੋਈ ਜਿਵੇਂ ਰਾਤ ਨੂੰ।
ਹਾਂ, ਰਾਤ ਨਹੀਂ ਦਿਨੇ ਵੀ ਕਈ ਵਾਰੀ। ਹਾਂ। ਉਹਦਾ ਜਿਹੜਾ ਕਾਰਨ ਆ, ਰੀਜਨ ਕੀ ਸੀਗਾ, ਜਿਹੜੇ ਆਪਣੇ ਬੰਦੇ ਦੇ ਹੱਡ ਬਚ ਜਾਂਦੇ ਆ, ਜਿਹੜੇ ਮੱਚਦੇ ਨਹੀਂਗੇ, ਹਨਾ, ਜਿਵੇਂ ਨਹੁੰ ਹੋ ਗਏ, ਹੱਡੀਆਂ ਜਿਹਨੂੰ ਆਪਾਂ ਪੰਜਾਬੀ ਚ ਅਸਥੀਆਂ ਜਾਂ ਫੁੱਲ ਚੁਗਣਾ ਕਹਿ ਦਿੰਦੇ ਆ, ਹਨਾ।
ਜਿਹਨੂੰ ਆਪਾਂ ਕਹਿੰਦੇ ਫੁੱਲ ਚੁਗਦੇ, ਫੁੱਲ ਕਹਿੰਦੇ ਜਿਹਨੂੰ ਆਪਾਂ ਚੁਗਦੇ ਹਾਂ। ਹੂੰ ਹੂੰ
ਉਹ ਮਤਲਬ ਜਿਹੜਾ ਚੁਗਣ ਦਾ ਮਤਲਬ ਰਿਵਾਜ ਕਹਿ ਲਾ ਵੀ ਉਹ ਇਸ ਤਰੀਕੇ ਤੋਂ ਪਿਆ, ਜਿਵੇਂ ਆਪਣੇ ਗੁਰੂ ਸਾਹਿਬਾਨ ਜਾਂ ਉਦੋਂ ਪਹਿਲਾਂ ਬੁੱਧੀਜੀਵੀ ਵਿਦਵਾਨ ਲੋਕ ਸੀ ਨਾ, ਉਹਨਾਂ ਨੇ ਦੇਖਿਆ ਜਿਹੜੀ ਇਹਦੇ ਹੱਡਾਂ ਦੇ ਵਿੱਚ ਹੁੰਦੀ ਆ ਉਹ ਵਾਈਟ ਫਾਸਫੋਰਸ ਹੁੰਦੀ ਆ, ਚਿੱਟੇ ਰੰਗ ਦੀ।
ਹੂੰ ਹੂੰ ਬੰਦੇ ਦੇ ਹੱਡਾਂ 'ਚ।
ਹਾਂਜੀ, ਬੰਦੇ ਦੇ ਵੀ ਹੱਡਾਂ ਦੇ ਵਿੱਚ ਹੈ ਨਾ, ਨਹੁੰਆਂ ਦੇ ਵਿੱਚ ਉਹ ਜਿਹੜੀ ਵਾਈਟ ਫਾਸਫੋਰਸ ਹੁੰਦੀ ਆ, ਉਹਨੂੰ ਅੱਗ ਨਾਲ ਅੱਗ ਨਹੀਂ ਲੱਗਦੀ।
ਹੂੰ।
ਤੁਸੀਂ ਕਿਤੇ ਬਨੌਟੀ ਲੈ ਲਿਓ, ਆਪਣੇ ਪੰਜਾਬ 'ਚ ਮੈਡੀਕਲ ਤੋਂ ਮਿਲ ਜਾਂਦੀ ਆ, ਉਹਨੂੰ ਅੱਗ 'ਚ ਸਿੱਟ ਦਿਓ, ਸਵਾਹ 'ਚ ਪਈ ਰਹੂ ਉਵੇਂ ਹੀ, ਮੱਚਦਾ ਨਹੀਂ।
ਮੱਚਦਾ ਨਹੀਂ।
ਉਹਨੂੰ ਅੱਗ ਉਦੋਂ ਲੱਗਣੀ ਆ ਜਦੋਂ ਉਹਦੀ ਹਵਾ ਨਾਲ ਐ ਰਗੜ ਲੱਗੀ, ਜਦੋਂ ਉਹਨੂੰ ਹਵਾ ਦੀ ਰਗੜ ਸ਼ੁਰੂ ਹੋਈ, ਹਾਂ, ਉਹਨੇ ਫਿਰ ਐ ਦੂਰ ਤਾਈਂ, ਜਿੰਨੀ ਤਾਈਂ ਹਵਾ ਤੇਜ਼ ਆ ਤਾਂ ਉਹ 2-4 ਕਰਮਾਂ ਦੂਰ ਤਾਈਂ ਉਹ ਦਿਸੂਗੀ।
ਹਵਾ ਦੇ ਲਾਟ ਵਾਂਗੂ, ਜਿਵੇਂ ਪੈਟਰੋਲ ਦੀ ਲਾਟ ਪੈਂਦੀ ਆ, ਐਂ ਲਾਟ ਪੈਂਦੀ ਆ ਜਿਵੇਂ ਉਹ।
ਪੈਟਰੋਲ ਦੀ ਲਾਟ, ਜਿਵੇਂ ਆਪਾਂ ਫੂਕ ਮੂੰਹ 'ਚ ਪਾ ਕੇ ਫੂਕ ਮਾਰੀਏ, ਐਂ ਉਹਦੀ ਮਤਲਬ ਜਿਵੇਂ ਰਗੜ ਲੱਗਦੀ ਹੈ। ਬਾਕੀ ਹੱਡ ਤੇ ਡਿਪੈਂਡ ਆ ਵੀ ਕਿਹੋ ਜਿਹਾ ਭਾਰਾ ਜਾਂ ਕਿੰਨਾ, ਹਨਾ, ਵੀ ਬਾਹਲੀ ਬਾਹਲੀ ਮਾਤਰਾ 'ਚ ਫਾਸਫੋਰਸ ਜਾਂ ਥੋੜੀ 'ਚ।
ਹੂੰ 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 ਹੂੰ
ਫਿਰ ਇਹ ਬੁੱਧੀਜੀਵੀ ਜਿਹੜੇ ਆਪਣੇ ਸੀਗੇ, ਇਹਨਾਂ ਨੇ ਫਿਰ ਉਦੋਂ ਦਰਿਆਵਾਂ 'ਚ ਪਾਉਣ ਲੱਗ ਗਏ, ਜਿਵੇਂ ਸਤਲੁਜ ਹੋ ਗਿਆ, ਰਾਵੀ ਆਪਣੇ ਪੰਜਾਬ ਦੇ ਦਰਿਆ ਨੇ।
ਫੁੱਲਾਂ।
ਇਹ ਹੁਣ ਹੈਗੇ ਮੌਸਮੀ ਦਰਿਆ, ਜਿਵੇਂ ਮਤਲਬ ਬਰਸਾਤੀ ਆ, ਬਰਸਾਤ ਆਈ 2 ਮਹੀਨੇ ਚੱਲ ਪਏ ਜਾਂ ਪਾਣੀ ਆਇਆ ਨਿਕਲ ਗਿਆ, ਉਹ ਹੱਡ ਫੇਰ ਉਵੇਂ ਹੀ ਪਏ ਰਹਿੰਦੇ ਸੀਗੇ।
ਹੂੰ ਹੂੰ ਹਾਂ, ਜਿਵੇਂ ਬਰਸਾਤੀ ਕਹਿ ਦੋ ਇਹ। ਹੂੰ।
ਫੇਰ ਇਹ ਮਤਲਬ ਉਹ ਸਮਿਆਂ ਦੇ ਵਿੱਚ ਜਾਣੀ ਦੀ ਲੋਕ ਇੰਨੇ ਜਾਗਰੂਕ ਨਹੀਂ ਸੀਗੇ। ਫਿਰ ਆਪਣੇ ਗੁਰੂਆਂ ਸਾਹਿਬਾਨ ਨੇ ਜਾਂ ਹੋਰ ਬੁੱਧੀਜੀਵੀ ਸਿਆਣੇ ਲੋਕ ਜਿਹੜੇ ਉਦੋਂ ਦੇ ਹੋਏ, ਉਹਨਾਂ ਨੇ ਗੰਗਾ 'ਚ ਪਾਉਣ ਦਾ ਕਨਸੈਪਟ ਇਹੀ ਸੀਗਾ ਕਿ ਗੰਗਾ 12 ਮਹੀਨੇ 30 ਦਿਨ ਚੱਲਦੀ ਆ, ਉਹਦਾ ਪਾਣੀ ਸੁੱਕਦਾ ਨਹੀਂਗਾ, ਹਨਾ, ਜਿਵੇਂ ਹਾਂ ਤਾਂ ਗੰਗਾ 'ਚ ਪਾਉਂਦੇ ਸੀਗੇ ਬਈ ਜਿਹੜਾ ਸਤਲੁਜ ਜਾਂ ਬਿਆਸ ਜਾਂ ਹੋਰ ਬਰਸਾਤੀ ਨਾਲਿਆਂ 'ਚ ਪਾ ਦੇ, ਉਹ ਤਾਂ ਫੇਰ ਉੱਥੇ 7 ਮਹੀਨੇ ਤਾਂ ਉਹੀ ਗੱਲ ਰਹਿ ਗਈ, ਹੱਡ ਉਵੇਂ ਬਾਹਰ ਹੀ ਪਏ ਆ, ਹਨਾ।
ਤਾਂ ਕਹਿੰਦੇ ਤਾਂ ਫਿਰ ਉਹ ਠੀਕ, ਉਹਦਾ ਮਤਲਬ ਵੀ ਜਿਵੇਂ ਤੁਹਾਡੇ ਕਹਿਣ ਦਾ ਜਦੋਂ ਹੁਣ ਐ ਹੁੰਦਾ, ਜਦੋਂ ਫਲੂ ਆਪਣੇ ਉਹ ਘਾਹ ਫੂਸ ਉੱਗਿਆ ਹੁੰਦਾ, ਦਰਿਆ ਮੇ ਜੋ ਸੁੱਕ ਜਾਂਦੇ ਆ, ਤੇ ਜੇ ਕਿਤੇ ਰਗੜ ਨਾ ਲੱਗੀ ਤੇ ਉਹ ਤਾਂ ਅੱਗ ਪੈ ਜੂ ਸਾਰੇ।
ਹਾਂ ਹਾਂ, ਸੁੱਕ ਜਾਂਦੇ ਆ ਦਰਿਆ, ਉਹ ਅੱਗ ਉਵੇਂ ਹੀ ਫੇਰ ਉਵੇਂ ਦਿਖਦੀ ਆ, ਹਨਾ, ਉਹਦੀ ਰਗੜ ਨਾਲ ਅੱਗ ਚੱਲਦੀ ਆ। ਇਹਦਾ ਲੌਜਿਕ ਆ, ਜਿਵੇਂ ਆਪਾਂ ਕਹੀਏ ਵੀ ਫੁੱਲ ਆਪਾਂ ਚੁੱਕ ਕੇ ਪਾਉਣ ਦਾ ਹੱਡ।
ਠੀਕ ਹੈ, ਪਾਣੀ ਚ ਪਾਉਣ ਦਾ।
ਪਾਣੀ ਚ ਪਾਉਣ ਦਾ ਹਨਾ, ਪਾਣੀ ਚ ਦਾ ਇਹ ਸੀਗਾ।
ਜਿਵੇਂ ਆਪਾਂ ਨੂੰ ਇਹ ਚੀਜ਼ ਦਾ ਲੈ ਬਾਈ, ਮੈਨੂੰ ਜਮਾ ਹੀ ਨਹੀਂ ਸੀ ਇਹ ਗੱਲ ਦਾ ਪਤਾ, ਜਿਵੇਂ ਆਪਣੀ ਗੱਲ ਹੋਈ ਆ ਤੇ ਆਹ ਫੁੱਲਾਂ ਦਾ, ਕਿਉਂਕਿ ਜਿਵੇਂ ਉਹ ਮੰਨਤਾਂ ਚੱਲੀਆਂ ਵੀ ਪਹਿਲਾਂ ਤੋਂ ਫੁੱਲ ਚੁਗਦੇ ਆ ਜੀ, ਹਰਿਦੁਆਰ ਪਾ ਕੇ ਆਉਂਦੇ ਆ, ਕੀਰਤਪੁਰ ਸਾਹਿਬ ਆਪਣੇ ਜਾਂਦੇ ਆ, ਉੱਥੇ ਪਾਣੀ ਵਗਦਾ, ਜਿਵੇਂ ਉਹ ਬਣਿਆ ਵਾ ਹਨਾ।
ਤੇ ਹਾਂ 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 ਹਾਂ, ਉਹ ਫਿਰ ਆਪਣੇ ਛੇਵੇਂ ਪਾਤਸ਼ਾਹੀ ਨੇ ਉੱਥੇ ਇੱਕ ਬਣਾਇਆ ਸੀਗਾ।
ਹਾਂ
ਫਿਰ ਆਪਣੇ ਕੋਲੇ ਹੈਗਾ ਲੋਪੋਂ ਸੰਤ ਦਰਬਾਰਾ ਸਿੰਘ, ਜਿਹੜਾ ਕੀਰਤਪੁਰ ਸਾਹਿਬ ਹਾਲ ਬਣਿਆ, ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹ ਸੰਤ ਦਰਬਾਰਾ ਸਿੰਘ ਉਹ ਲੋਪੋਂ ਵਾਲੇ ਉਹਨਾਂ ਨੇ ਬਣਾਇਆ ਸੀ।
ਹਾਂਜੀ। ਹੂੰ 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 ਹੂੰ
ਉਹਨਾਂ ਨੇ ਹੀ ਫਿਰ ਉਹ ਮਤਲਬ ਉੱਥੇ ਜਗ੍ਹਾ ਉਹ ਮਤਲਬ ਪਤਾਲਪੁਰੀ ਤਾਂ ਬਣਾਈ ਛੇਵੇਂ ਪਾਤਸ਼ਾਹੀ ਨੇ, ਕੀਰਤਪੁਰ ਵਸਾਇਆ।
ਹੂੰ ਹੂੰ ਕੀਰਤਪੁਰ ਸਾਹਿਬ ਜਿਹੜਾ।
ਹਾਂ, ਤੇ ਪਰ ਉਹ ਦਰਬਾਰਾ ਸਿੰਘ ਜੀ ਨੇ ਜਿਵੇਂ ਆਪਾਂ ਕਹਿ ਲਈਏ ਵੀ ਥੋੜਾ ਠੀਕ ਕਰਕੇ ਉਹਨੂੰ ਸੇਵਾ, ਹਾਂ ਸੇਵਾ ਕਰਕੇ ਨਵੀਂ ਦਿੱਖ ਦਿੱਤੀ, ਗੁਰਦੁਆਰਾ ਸਾਹਿਬ ਬਣਾਇਆ।
ਹੂੰ ਹੂੰ ਸੇਵਾ ਹੁਣ ਇੰਨੇ ਚਿਰ ਦਾ ਬਣਿਆ ਵਾ ਸੀ ਚੀਜ਼, ਉਹਨੂੰ ਸੇਵਾ ਕਰਵਾਈ, ਨਵੀਂ ਦਿੱਖ ਦਿੱਤੀ ਆ ਹਨਾ ਕੋਈ। ਹੂੰ ਹੂੰ
ਤੇ ਇਹ ਫੁੱਲ ਪਾਉਣ ਦਾ ਆਪਣੇ ਜਿਹੜਾ ਕਨਸੈਪਟ ਦਾ ਜਿਹੜੀ ਇਹ ਸੀ ਗੱਲ ਹਨਾ ਮੇਨ।
ਹੂੰ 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 ਤਾਂਹੀਓ ਕਰਕੇ ਚੱਲਦੀ ਆਈ ਆ ਗੱਲ, ਨਹੀਂ ਕਿਉਂਕਿ ਮੈਨੂੰ ਵੀ ਆਪਣੀ ਉਹਤੇ ਗੱਲ ਤੋਂ ਪਹਿਲਾਂ ਮੈਨੂੰ ਹੀ ਨਹੀਂ ਇਹ ਗੱਲ ਦਾ ਪਤਾ।
ਹਾਂ ਹਾਂ
ਹੁਣ ਆਪਾਂ ਜਿਵੇਂ ਚੁਗਦੇ ਸੀਗੇ, ਬਸ ਉਹ ਬਣਿਆ ਵਾ ਸੀਗਾ ਵੀ ਫੁੱਲ ਚੁਗਦੇ ਆ ਤੇ ਪਾਣੀ ਚ ਭਰ ਕੇ ਆਉਂਦੇ ਆ, ਜਿਵੇਂ ਹੁਣ ਅੱਗੇ ਕਹਿੰਦੇ ਸੀ ਜਾਂ ਦੱਬ ਦਿਓ ਜਾਂ ਹਨਾ।
ਹਾਂ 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 ਬਈ ਜਾਂ ਦੱਬ ਦਿਓ ਹਨਾ।
ਇੱਥੇ ਤਾਂ ਹੁਣ ਮੈਂ ਦੇਖਿਆ ਵੀ ਜਿਵੇਂ ਇੱਥੇ ਤਾਂ ਕਿਉਂਕਿ ਭੱਠੀਆਂ ਜਿਹੜੀਆਂ ਇਹਨਾਂ ਦਾ ਬਈ ਹੀਟ ਬਹੁਤ ਜ਼ਿਆਦਾ ਆ।
ਹਾਂ ਹਾਂ
ਹੁਣ ਜਿਵੇਂ ਮੇਰੇ ਛੋਟੇ ਭਰਾ ਦਾ ਸੀ ਜਦੋਂ ਉਹਦਾ ਸੰਸਕਾਰ ਕੀਤਾ ਹਨਾ, ਉਹ ਜਦੋਂ ਉਹਨਾਂ ਨੇ ਦਿੰਦੇ ਆ ਫੁੱਲ ਤੇ ਉਹ ਕੱਲੀ ਸੁਆਹ ਹੁੰਦੀ, ਕਿਉਂਕਿ ਇੱਥੇ ਤਾਂ ਇਹਨਾਂ ਦੀ ਜਿਵੇਂ ਟੈਂਪਰੇਚਰ ਬਾਹਲਾ ਜ਼ਿਆਦਾ ਹੁੰਦਾ ਹੀਟ, ਆਪਣੇ ਹੁਣ ਉਹ ਲੱਕੜਾਂ ਦੀ ਅੱਗ ਉਨੀ ਜ਼ਿਆਦਾ ਨਹੀਂ ਹੁੰਦੀ, ਉਹ ਤਾਂ ਕਰਕੇ ਉਹ ਮੱਚਦੇ ਨਹੀਂ ਉਹ ਫੁੱਲ ਰਹੇ।
ਹਾਂ ਹਾਂ, ਸਵਾਈ ਹੁੰਦੀ ਆ, ਇਹ ਹੀਟ ਬਹੁਤ ਆ। ਹਾਂ ਹੂੰ ਹਾਂ, ਆਪਣੇ ਕੁਲਵੀਰ ਬਾਈ ਲੱਕੜਾਂ ਸਲਾਬੀਆਂ ਰਹਿ ਜਾਣ ਤਾਂ ਹਿਲਾ ਹਿਲਾ ਕੇ ਬੰਦੇ ਨੂੰ ਕਹਿੰਦੇ ਹੁੰਦੇ ਆ ਵੀ ਮਚਾਉਣਾ ਪੈਂਦਾ, ਤੇ ਉਹ ਪੂਰਾ ਪ੍ਰੋਪਰ ਨਹੀਂ ਫਿਰ ਵੀ ਮੱਚਦਾ ਜੇ ਸਲਾਬੀਆਂ ਲੱਕੜਾਂ ਹੁਣ ਮਾਸ ਹੀ ਸੜਦਾ।
ਹੂੰ ਉਹ ਤਾਂ ਜਿਵੇਂ ਕਿਹੜਾ ਮਾਸ ਹੀ ਸੜਦਾ, ਹੱਡ ਤੋਂ ਉਵੇਂ ਜ਼ਿਆਦਾਤਰ ਰਹਿ ਜਾਂਦੇ ਆ, ਕਿਉਂਕਿ ਆਪਾਂ ਵੀ ਦੇਖੇ ਤਾਂ ਬਜ਼ੁਰਗਾਂ ਦੇ ਫੁੱਲ ਚੁਗਣ ਜਾਂਦੇ ਸੀ ਤੇ ਉਹ ਜ਼ਿਆਦਾਤਰ ਹੱਡ ਉਵੇਂ ਰਹਿ ਜਾਂਦੇ ਸੀ।
ਹਾਂ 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 ਹਾਂ। ਸਾਡੇ ਮੇਰੇ ਗੁਆਂਢ ਦੇ ਵਿੱਚ ਉੱਥੇ ਸਾਡੇ ਬਜ਼ੁਰਗ ਸੀਗੇ, ਮੇਰੇ ਡੈਡੀ ਉਹਨਾਂ ਦਾ ਚਾਚਾ ਹੀ ਸੀ, ਉਹਨਾਂ ਦਾ ਫੁੱਲ ਅਸੀਂ ਚੁਗੇ, ਫੁੱਲ ਚੁਗੇ ਤਾਂ ਹੁਣ ਇਹ ਚਾਹੇ ਹਾਸੇ ਵਾਲੀ ਲਾ ਲਿਓ, ਚਾਹੇ ਜਿਵੇਂ ਮਰਜ਼ੀ ਗੱਲ ਲਾ ਲਿਓ, ਉਹ ਫੁੱਲ ਚੁਗੇ ਤਾਂ ਹੁਣ ਮੈਂ ਇਕੱਲਾ ਹੀ ਸੀਗਾ, ਮਤਲਬ ਪਾਠ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਕਰਾਉਣਾ ਸੀ, ਹੋਰ ਵੀ ਕੰਮ ਸੀਗੇ ਹਨਾ, ਬੰਦਾ ਮੈਂ ਇਕੱਲਾ ਸੀ।
ਹੂੰ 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 ਹੂੰ
ਚੱਲ ਮੈਨੂੰ ਮੇਰੇ ਆਂਢ ਗੁਆਂਢ ਚਾਚੇ ਤਾਏ ਮੇਰੇ ਕਹਿੰਦੇ ਵੀ ਤੂੰ ਇਉਂ ਕਰ ਵੀ ਫੁੱਲ ਪਾ ਕੇ ਚੁਗ ਲੈਂਦੇ ਆ, ਚੁੱਕ ਕੇ ਨਾ ਵੀ ਪਾ ਉਹਦੇ ਚ ਗੁਥਲੀ ਜੀ ਬੰਨ੍ਹ ਕੇ, ਹੁਣ ਆਪੋ ਆਪਣੀਆਂ ਵਿਚਾਰਧਾਰਾ ਹੁੰਦੀਆਂ ਨੇ, ਕਹਿੰਦੇ ਵੀ ਮਹਾਰਾਜ ਵਾਲੇ ਕਮਰੇ 'ਚ ਰੱਖ ਦੇ, ਵੀ ਜਿੱਦਣ ਭੋਗ ਪਊਗਾ ਫਿਰ ਉਦਣ ਆਪਾਂ ਲੈ ਕੇ ਚਲੇ ਜਾਵਾਂਗੇ।
ਹੂੰ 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 ਹੂੰ
ਉਹ ਹੁਣ ਮੈਂ ਉੱਥੇ ਰੱਖਤੇ, ਉਹ ਕਮਰੇ ਦੇ ਵਿੱਚ ਰੱਖਤੇ ਖੂੰਜੇ 'ਚ।
ਹੂੰ ਹੂੰ
ਮੈਂ ਕਿਹਾ ਵੀ ਚਲੋ ਜਦੋਂ ਹਨਾ ਵੀ ਉਦੋਂ ਬਾਅਦ 'ਚ ਆਪਾਂ ਜਾਂਦੇ ਪਾਉਣ ਹਨਾ।
ਜਦੋਂ ਭੋਗ ਪਿਆ ਤੇ ਬਾਅਦ ਚ ਭੋਗ ਤੋਂ ਅਗਲੇ ਦਿਨ ਆਪਣੇ ਜਾਂਦੇ ਆ ਫਿਰ ਕੀਰਤਪੁਰ ਸਾਹਿਬ ਨੂੰ ਜਾਂਦੇ ਪਾਉਣ।
ਉਹ ਪਾਠੀ ਜਦੋਂ ਪਾਠ ਕਰਨ ਅੰਦਰ ਵੜਿਆ, ਉਹਨੇ ਐ ਫਿਰਦੇ ਨੇ ਕਿਤੇ ਉਹ ਗੁਥਲੀ ਦੇਖ ਲਈ, ਮੈਨੂੰ ਕਹਿੰਦਾ ਇਹਦੇ 'ਚ, ਮੈਂ ਕਿਹਾ ਵੀ ਇਹ ਅਸਥੀਆਂ ਬਾਬਾ ਜੀ ਦੀਆਂ, ਵੀ ਉਹ ਅਸੀਂ ਬਾਬਾ ਜੀ ਕਹਿ ਦਿੰਦੇ ਸੀ ਉਹਨੂੰ, ਤੇ ਵੀ ਫਿਰ ਜਿੱਦਣ ਭੋਗ ਪਿਆ ਉਦਣ ਉੱਥੇ ਅਸੀਂ ਪਾ ਕੇ ਆਵਾਂਗੇ ਹਨਾ।
ਹੂੰ ਵੀ ਉਹਦੇ ਚੱਕਦੇ ਹੂੰ।
ਪਾਠੀ ਕਹਿੰਦਾ ਮੈਂ ਤਾਂ ਪਾਠ ਨਹੀਂ ਕਰਨਾ, ਜਾਂ ਅਸਥੀਆਂ ਚੱਕ ਜਾਂ ਕਹਿੰਦਾ
ਮੈਂ ਚੱਲਿਆ।
ਮੈਂ ਚੱਲਿਆ।
ਕਰਾ ਲਓ ਪਾਠ, ਕਹਿੰਦਾ ਜਿੱਥੋਂ ਕਰਾਉਣਾ।
ਆਹੋ, ਕਹਿੰਦਾ ਜਿਹਤੋਂ ਮਰਜ਼ੀ ਪਾਠ ਕਰਾ ਲਓ ਵੀ ਮੈਂ ਨਹੀਂ ਪਾਠ ਕਰਨਾ।
ਪਾਠੀ।
ਮੈਂ ਕਿਹਾ ਯਾਰ ਇਹਦੇ 'ਚ ਕਿਹੜੀ ਗੱਲ ਆ, ਤੂੰ ਗੁਰੂ ਗੁਰੂ ਮਹਾਰਾਜ ਦਾ ਪਾਠ ਕਰਨਾ।
ਹਾਂ,
ਤੇ ਉਹ ਕਹਿੰਦਾ ਨਹੀਂ ਜੀ, ਮੈਨੂੰ ਤਾਂ ਕਹਿੰਦਾ ਡਰ ਲੱਗਦਾ, ਜਾਂ ਅਸਥੀਆਂ ਚੱਕ ਕੇ ਬਾਹਰ ਰੱਖ ਜਾਂ ਪਾਠ।
ਉਹ ਫਿਰ ਉਹਦੀ ਆਪ ਦੀ ਕੋਈ ਮੰਨਦਾ ਉਹ ਇਹੋ ਜਿਹੀ ਗੱਲ ਤਾਂ ਹੈ ਨਹੀਂ ਯਾਰ ਕੋਈ, ਆਪਾਂ ਨੂੰ ਪਤਾ ਵੀ ਨਹੀਂ, ਪਰ ਸੁਣਿਆ ਨਹੀਂ ਕਦੇ, ਪਰ ਮਹਾਰਾਜ ਦੇ ਕੋਲੇ ਤਾਂ ਬੰਦੇ ਜਾਣਾ ਹੀ ਆ ਬੰਦੇ ਨੇ, ਮਹਾਰਾਜ ਕੋਲੋਂ ਹੀ ਆਇਆ ਉੱਥੇ ਹੀ ਜਾਣਾ, ਉਹ ਤਾਂ ਕੋਈ ਗੱਲ
ਉਹਦੀ ਆ ਨਹੀਂ, ਇਹੋ ਜੀ ਕੋਈ ਨਹੀਂ ਹੈ, ਯਾਨੀ ਕਿ ਉਹ ਪਾਠੀ ਡਰ ਗਿਆ। ਹਾਂ, ਉਹ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਧੰਨ ਗੁਰੂ, ਇਹ ਦੁਨੀਆ ਦਾ ਮਾਲਕ ਹੈ ਗੁਰੂ ਗ੍ਰੰਥ ਸਾਹਿਬ, ਵੀ ਤੂੰ ਇਹਦੇ ਕੋਲੇ ਬੈਠ ਕੇ ਡਰੀ ਜਾਂਦਾ,
ਦੇ। ਹਾਂ, ਡਰ ਫਿਰ ਹੁਣ ਤੈਨੂੰ ਡਰ ਲੱਗੂ ਨਾ ਕਿੱਥੇ ਨਹੀਂ ਹੈ ਜਾਂ ਥਾਂ ਹੈਗਾ ਜਿੱਥੇ ਤੂੰ ਡਰੇਂਗਾ।
ਕਿੱਥੇ ਹੋਊਗਾ ਹਨਾ। ਉਹ ਕਹਿੰਦਾ ਜੀ ਨਹੀਂ, ਮੈਂ ਇਹ ਮੇਰਾ ਕਹਿੰਦਾ ਜੀ ਜੇ ਇਹ ਰੱਖਣਾ ਮੈਂ ਨਹੀਂ ਪਾਠ ਕਰਨਾ।
ਇਹ ਲੋਕਾਂ ਦਾ ਨਾ ਯਾਰ ਦੇਖ ਲੈ, ਕਹਿੰਦੇ ਵੀ ਕਿਹੜੀ ਥਾਂ, ਇੱਕ ਨਾ ਉਹ ਪੁਰਾਣੀ ਨਾ ਕਹਾਵਤ ਸੁਣਾਉਂਦੇ ਹੁੰਦੇ ਆ, ਉਹਨਾਂ ਕਹਿੰਦੇ ਕੋਈ ਜਿਵੇਂ ਰਾਜੇ ਦਾ ਸੀ ਕੋਈ ਬੱਚਾ ਹਨਾ, ਤੇ ਉਹਨਾਂ ਕਬੂਤਰ ਨੇ ਉਹਨੂੰ ਉਹ ਕਰ ਉਹਦੇ ਮਾਰਿਆ ਕਰਿਆ ਕੇ ਠੁੰਗਾ ਠਾਂਗਾ ਹਨਾ, ਵੀ ਉਹਨੂੰ ਪਰੇਸ਼ਾਨ ਕਰਿਆ ਕਰੇ, ਜਦੋਂ ਉਹ ਕੁਛ ਵੀ ਕਰਿਆ ਕਰੇ, ਉਹਦਾ ਸਮਾਨ ਖਿਲਾ ਦਿਆ ਕਰੇ, ਉਹ ਕਹਿੰਦਾ ਇਹਨੂੰ ਮੈਂ ਮਾਰਨਾ, ਇਹਨੂੰ ਜਿਹੜਾ ਮੈਨੂੰ ਖਰਾਬ ਕਰਦਾ ਮਾਰਨਾ।
ਇਹ ਹਾਂ ਹਾਂ ਹੂੰ
ਹੁਣ ਰਾਜਾ ਉਹਨੂੰ ਕਿਵੇਂ ਸਮਝਾਵੇ ਹਨਾ ਯਾਰ ਵੀ ਨਹੀਂ ਮਾਰਨਾ, ਜਾਂ ਜਾਨਵਰ ਆਵੇ, ਉਹ ਤਾਂ ਜਾਨਵਰ ਹਨਾ, ਤੂੰ ਤਾਂ ਸਿਆਣਾ ਬਣ।
ਹਾਂ ਹੂੰ
ਤੇ ਉਹ ਕਹਿੰਦਾ ਨਹੀਂ ਜੀ ਮੈਂ ਤਾਂ ਮਾਰਨਾ। ਉਹ ਕਹਿੰਦਾ ਚੰਗਾ ਫਿਰ ਐਂ ਕਰ, ਜਿੱਥੇ ਕਹਿੰਦਾ ਤੈਨੂੰ ਕੋਈ ਨਾ ਦੇਖਦਾ ਹੋਵੇ ਇਹਨੂੰ ਉੱਥੇ ਮਾਰ ਹਨਾ।
ਹੂੰ ਉੱਥੇ ਮਾਰ।
ਉਹ ਹੁਣ ਲੈ ਕੇ ਘੋੜਾ ਤੁਰ ਪਿਆ, ਇੱਥੇ ਨਹੀਂ ਇੱਥੇ ਨਹੀਂ, ਗਾਂਹ ਜੰਗਲਾਂ ਚ ਉੱਠ ਗਿਆ, ਫਿਰਦਾ ਰਿਹਾ 5-6 ਮਹੀਨਿਆਂ ਪਿੱਛੋਂ ਗੇੜਾ ਖਾ ਕੇ ਫੇਰ ਮੁੜਿਆ ਆ।
ਹਾਂ
ਤੇ ਉਹ ਕਹਿੰਦੇ ਵੀ ਰਾਜੇ ਨੇ ਪੁੱਛਿਆ, ਕਹਿੰਦਾ ਤੂੰ ਮਾਰਤਾ?
ਹੂੰ
ਕਹਿੰਦਾ ਨਹੀਂ ਮੈਂ ਮਾਰਿਆ ਨਹੀਂ। ਕਹਿੰਦਾ ਕੀ ਗੱਲ ਵੀ ਤੈਨੂੰ ਕੋਈ ਇਹੋ ਜਿਹੀ ਥਾਂ ਹੀ ਨਹੀਂ ਲੱਭੀ ਵੀ ਜਿੱਥੇ ਕੋਈ ਤੁਹਾਨੂੰ ਨਾ ਦੇਖਦਾ ਹੋਵੇ ਹਨਾ?
ਵੀ ਤੈਨੂੰ ਨਾ ਕੋਈ ਦੇਖਦਾ ਹੋਵੇ। ਹਾਂ
ਕਹਿੰਦਾ ਵੀ ਥਾਵਾਂ ਤਾਂ ਬਥੇਰੀਆਂ ਸੀ ਇਹੋ ਜਿਹੀਆਂ ਹਨਾ, ਤੇ ਕਹਿੰਦਾ ਕਿਤੇ ਮੈਂ ਇਹਨੂੰ ਦੇਖਦਾ ਹੁੰਦਾ ਸੀ, ਕਿਤੇ ਇਹ ਮੈਨੂੰ ਦੇਖਦਾ ਹੁੰਦਾ ਸੀ।
ਹੂੰ ਕਦੇ ਇਹ ਮੈਨੂੰ ਦੇਖਦਾ ਹੁੰਦਾ ਸੀ।
ਕਹਿੰਦਾ ਵੀ ਕੋਈ ਤੁਹਾਨੂੰ ਥਾਂ ਹੀ ਨਹੀਂ ਲੱਭਿਆ। ਫੇਰ ਕਹਿੰਦਾ ਮੈਂ ਇਹਦੀ ਅੱਖਾਂ ਤੇ ਪੱਟੀ ਬੰਨੀ, ਆਪਦੀ ਅੱਖਾਂ ਤੇ ਪੱਟੀ ਬੰਨੀ, ਫੇਰ ਕਹਿੰਦਾ ਮੈਨੂੰ ਲੱਗਿਆ ਯਾਰ ਵੀ ਕੋਈ ਤਾਂ ਹੈਗਾ ਜਿਹੜਾ ਮੈਨੂੰ ਦੇਖੀ ਜਾਂਦਾ ਯਾਰ, ਵੀ ਕੋਈ ਥਾਂ ਹੀ ਹੈ ਨਹੀਂ ਇਹ ਜਿਹੀ ਹਨਾ, ਵੀ ਕਹਿੰਦਾ ਮੈਨੂੰ ਕੋਈ ਥਾਂ ਨਹੀਂ ਲੱਭੀ।
ਹਾਂ ਹਾਂ ਮੈਨੂੰ ਦੇਖਦਾ ਵਾ। ਹਾਂ ਲੱਭੀ।
ਤੇ ਗੱਲ ਤਾਂ ਉਹ ਵੀ ਇਹ ਜੇ ਹੁਣ ਮਹਾਰਾਜ ਦੇ ਕੋਲੇ ਬਹਿ ਕੇ ਡਰਨਾ, ਫਿਰ ਨਹੀਂ ਡਰਨਾ ਕਿੱਥੇ ਨਹੀਂ।
ਹੂੰ ਆਹੋ ਕਿੱਥੇ ਨਹੀਂ ਹਨਾ।
ਫਿਰ ਇਹ ਬੰਦਾ ਜਦੋਂ ਬਈ ਥੱਕਿਆ ਟੁੱਟਿਆ ਹੁੰਦਾ ਹਨਾ, ਆਪਾਂ ਗੁਰੂ ਮਹਾਰਾਜ ਕੋਲੇ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਮਸਜਿਦ ਜਾਂਦੇ ਹਾਂ, ਉੱਥੇ ਅਰਦਾਸ ਕਰਦੇ ਹਾਂ ਵੀ ਰੱਬਾ ਬਚਾ ਲਾ ਯਾਰ, ਵੀ ਹੁਣ ਤਾਂ ਕਿੱਡਾ ਹੀ ਵੱਡਾ ਡਰ ਹੋਵੇ, ਕਿੱਡੀ ਵੱਡੀ ਤਕਲੀਫ ਹੋਵੇ, ਕਿੰਨੀ ਵੱਡੀ ਮੁਸੀਬਤ ਹੋਵੇ, ਆਪਾਂ ਹੱਥ ਜੋੜ ਕੇ ਮਾਲਕ ਨੂੰ ਕਹਿੰਦੇ ਹਾਂ ਵੀ ਰੱਬਾ ਹੁਣ ਤੂੰ ਬਚਾ ਲਾ ਹਨਾ, ਤੇਰੇ ਹੱਥ ਆ।
ਹਾਂ ਹੂੰ ਬਚਾ ਲਾ। ਹਾਂ ਕਿੱਡਾ ਹੀ ਵੱਡਾ ਹੋਵੇ। ਹਾਂ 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 ਇਵੇਂ ਹੀ ਆ।
ਤੇ।